ਸਤਿ ਸ਼੍ਰੀ ਅਕਾਲ ਜੀ। ਬਰਕਤ ਐਪੀਸੋਡ ਵਿੱਚ ਤੁਹਾਡਾ ਸਵਾਗਤ ਹੈ ਜੀ। ਇਹਦੇ ਵਿੱਚ ਦੇਖਿਆ ਹੀ ਸੀਗਾ ਤੁਸੀਂ ਕਿ ਪ੍ਰੀਤ ਉੱਥੋਂ ਪੇਕਿਆਂ ਤੋਂ ਲੜ ਕੇ ਆ ਗਈ ਸੀ ਤੇ ਕੰਵਲ ਵੀਰਾ ਬਾਹਰ ਹੀ ਲਾਹ ਕੇ ਚਲ ਗਿਆ ਸੀ ਤੇ ਵਿੱਕੀ ਹੁਣ ਇਹ ਤੋਂ ਮਾਫੀ ਮੰਗ ਰਿਹਾ ਪ੍ਰੀਤ ਤੋਂ ਕਿ ਸਾਡੇ ਕੋਲ ਗਲਤੀ ਹੋ ਗਈ, ਸਾਨੂੰ ਪਤਾ ਹੀ ਸੀਗਾ ਕਿ ਤੂੰ ਗੇਟ ਤੇ ਖੜ੍ਹੀ ਸੀਗੀ, ਆਪਾਂ ਦੇਖ ਲਿਆ ਸੀ, ਅਸੀਂ ਤਾਂ ਮਾਂ ਪੁੱਤ ਉਦਾਂ ਹੀ ਤੇਰੀਆਂ ਗੱਲਾਂ ਕਰਨ ਡਏ ਸੀਗੇ। ਤੇ ਪ੍ਰੀਤ ਕਹਿੰਦੀ, ਅੱਛਾ, ਮੈਨੂੰ ਸਭ ਪਤਾ, ਕਹਿੰਦੀ, ਸਭ ਜਾਣਦੀ ਆ, ਕਹਿੰਦੀ, ਮੈਂ ਤੁਹਾਨੂੰ ਲਾਲਚੀਆਂ ਨੂੰ, ਕਹਿੰਦੀ। ਤੇ ਉਹ ਕਹਿੰਦਾ ਕਿ ਲੜ ਕੇ ਤੂੰ ਉੱਥੋਂ ਆ ਗਈ ਆ ਤੇ ਗੁੱਸਾ ਹੁਣ ਸਾਡੇ ਤੇ ਕੱਢਦੀ ਪਈ ਆ। ਤੇ ਕਹਿੰਦਾ, ਜਾਣਦਾ ਮੈਂ ਤੈਨੂੰ। ਤੇ ਪ੍ਰੀਤ ਕਹਿੰਦੀ ਕਿ ਤੁਸੀਂ ਲਾਲਚੀ ਆ ਤੇ ਤੁਹਾਡੇ ਲਾਲਚਾਂ ਕਰਕੇ ਹੀ ਮੈਂ ਪਰੇਸ਼ਾਨ ਬੈਠੀ ਆ। ਤੇ ਵਿੱਕੀ ਕਹਿੰਦਾ, ਮੰਨਣਾ ਮੰਨ, ਨਹੀਂ ਮੰਨਣਾ ਨਾ ਮੰਨ, ਮੈਂ ਤੇਰੀਆਂ ਮਿੰਨਤਾਂ ਪਾਈ ਜਾਨਾ ਤੇ ਤੂੰ ਮੂਹਰਿਓਂ ਚੌੜੀ ਹੋਈ ਜਾਨੀ ਆ। ਤੇ ਉਹ ਗੁੱਸੇ ਦੇ ਨਾਲ ਉੱਥੋਂ ਉੱਠ ਕੇ ਚਲਾ ਗਿਆ। ਕਹਿੰਦਾ, ਬੈਠੀ ਰਹਿ, ਮੈਂ ਚੱਲਾਂ, ਕਹਿੰਦਾ। ਤੇਰਾ ਤਾਂ, ਕਹਿੰਦਾ, ਇਹੀ ਪਖੰਡ ਆ, ਸਾਡੇ ਕੋਲ ਨਹੀਂ, ਕਹਿੰਦਾ, ਤੇਰੇ ਮੂਹਰੇ ਮਿੰਨਤਾਂ ਕਰ ਹੁੰਦੀਆਂ। ਤੇ ਇਹ ਜਾ ਕੇ ਤਾਂ ਬਾਹਰ ਉੱਥੇ ਇਕੱਲਾ ਬੈਠ ਗਿਆ ਤੇ ਸੋਚਣ ਲੱਗ ਗਿਆ ਕਿ ਮਤਲਬ ਹੁਣ ਕੀ ਹੋਊਗਾ ਅੱਗੇ। ਤੇ ਇਹ ਬੈਠਾ ਹੀ ਸੀਗਾ ਤੇ ਉੱਧਰੋਂ ਇਹਦੀ ਮੰਮੀ ਆ ਗਈ। ਉਹ ਕਹਿੰਦੀ, ਵੇ ਤੂੰ ਤਾਂ ਅੰਦਰ ਗਿਆ ਸੀਗਾ ਤੇ ਉਹ ਕੀ ਕਹਿੰਦੀ ਆ? ਵਿੱਕੀ ਕਹਿੰਦਾ ਕਿ ਉਹ ਕਹਿੰਦੀ, ਜਾ ਕੇ ਮਨਾ ਲਾ ਉਹਨੂੰ, ਕਿਤੇ ਆਪਣੀ ਜਿਹੜੀ ਭੂਆ ਆ, ਜਿਹੜੀ ਇਹਨਾਂ ਦੀ ਵਿਚੋਲਣ ਸੀਗੀ, ਕਿਤੇ ਉਹਨੂੰ ਨਾ ਸਾਰਾ ਭੇਤ ਖੋਲ੍ਹ ਦੇਵੇ। ਕਹਿੰਦਾ, ਮੈਂ ਵੀ ਕੱਚੀਆਂ ਨਹੀਂ ਗੋਲੀਆਂ ਖੇਲੀਆਂ ਤੇ ਜਦੋਂ ਸਾਡਾ ਵਿਆਹ ਹੋਇਆ ਸੀ, ਕਹਿੰਦਾ, ਅਸੀਂ ਉਦੋਂ ਹੀ ਉਹਨਾਂ ਨਾਲ ਬੋਲਬਾਣੀ ਘਟਾ ਲਈ ਸੀ। ਮੈਨੂੰ ਪਤਾ ਆ ਇਹ ਕਿਸ ਹੱਦ ਤੱਕ ਜਾ ਸਕਦੀ ਆ ਕਿ ਸਾਡੀਆਂ ਜਿਹੜੀਆਂ ਗੱਲਾਂ ਆ ਉਹ ਘਰ ਦੀਆਂ ਤੇ ਉਹ ਜਾ ਕੇ ਆਪਣੀ ਭੂਆ ਨੂੰ ਦੱਸ ਸਕਦੀ ਹੈ, ਤਾਂਹੀਓ ਅਸੀਂ ਉਹਨਾਂ ਦੇ ਨਾਲ ਬੋਲਬਾਣੀ ਬੰਦ ਕਰ ਲਈ ਸੀ। ਉਹ ਕਹਿੰਦੀ, ਜਾ ਵੇ ਆਪਣੀਆਂ ਜਿਹੜੀਆਂ ਗੋਲੀਆਂ ਖਿਲਾਰੀਆਂ, ਕਹਿੰਦੀ, ਉਹ ਸਾਂਭ ਲਾ, ਕਹਿੰਦੀ, ਜਾ ਕੇ ਪਹਿਲਾਂ। ਤੇ ਉੱਧਰ ਪ੍ਰੀਤ ਬੈਠੀ ਅੰਦਰ ਕੱਲੀ ਸੋਚ ਰਹੀ ਆ ਕਿ ਮੈਂ ਇਹ ਕੀ ਕੀਤਾ ਕਿ ਇਹਨਾਂ ਲਾਲਚੀਆਂ ਦਾ ਢਿੱਡ ਭਰਦੀ ਰਹੀ ਇਹਨਾਂ ਤੇ ਵਿਸ਼ਵਾਸ ਕਰਕੇ, ਤੇ ਇਹਨਾਂ ਦੇ ਜਿੰਨਾ ਇਹ ਲਾਲਚ ਕਰਦੇ ਸੀ, ਇਹ ਹੋਰ ਮੂੰਹ ਅੱਡੀ ਗਏ ਤੇ ਮੈਂ ਇਹਨਾਂ ਦੀਆਂ ਗੱਲਾਂ ਮੰਨਦੀ ਰਹੀ। ਤੇ ਮੈਂ ਹੁਣ ਆਪਣੀ ਮੰਮੀ ਨੂੰ ਫੋਨ ਕਰਕੇ ਦੱਸਾਂ ਕਿ ਨਾ ਦੱਸਾਂ? ਮੰਮੀ ਦੀ ਤਾਂ ਇੱਜ਼ਤ, ਇਹਨਾਂ ਦੇ ਪ੍ਰਤੀ ਇੱਜ਼ਤ ਬਹੁਤ ਕਰਦੇ ਆ ਉਹ ਤਾਂ। ਤੇ ਫੇਰ ਵਿੱਕੀ ਆਪਣੀ ਮੰਮੀ ਦੇ ਕਹਿਣੇ ਤੇ ਆ ਗਿਆ ਤੇ ਪ੍ਰੀਤ ਦੇ ਨਾਲ ਹੱਥੋਂ ਪਾਈ ਹੋਣ ਲੱਗ ਗਿਆ ਕਿ ਤੂੰ ਬੈਠੀ ਆ, ਕਹਿੰਦਾ, ਇੱਥੇ ਅੰਦਰ ਜਾ ਕੇ ਰੋਟੀ ਪਾਣੀ ਕਰ। ਉਹ ਕਹਿੰਦੀ ਕਿ ਰੋਟੀ ਪਾਣੀ ਤੁਹਾਨੂੰ ਟਾਈਮ ਤੇ ਮਿਲਦਾ ਰਹੂਗਾ, ਕਹਿੰਦੀ, ਮੇਰੇ ਨਾਲ ਵਾਧੂ ਮੱਥਾ ਨਾ ਲਾਓ। ਤੇ ਉਹ ਕਹਿੰਦਾ ਕਿ ਜੇ ਤੂੰ ਨਾ ਮੰਨੀ ਤੇ ਮੈਂ ਤੇਰਾ ਮੂੰਹ, ਕਹਿੰਦਾ, ਤੋੜ ਦੇਣਾ, ਕਿ ਤੇਰੇ ਥੱਪੜ ਮਾਰ ਦੇਣਾ ਆ। ਉਹ ਕਹਿੰਦੀ, ਤੁਹਾਡੇ ਕੋਲ ਜੋ ਹੁੰਦਾ ਕਰ ਲਵੋ। ਤੇ ਕਹਿੰਦੀ, ਤੁਹਾਡਾ ਤਾਂ ਰਿਸ਼ਤਾ ਵੀ ਨਹੀਂ ਹੁੰਦਾ ਸੀ, ਤੁਸੀਂ ਮਤਲਬ ਮੇਰੇ ਮਗਰ, ਕਿਉਂਕਿ ਇਹਦਾ ਰਿਸ਼ਤਾ ਟੁੱਟ ਗਿਆ ਸੀਗਾ ਤੇ ਫਿਰ ਦਿਨ ਬੰਨ੍ਹੇ ਸੀ, ਤਾਂਹੀਓ ਇਹਦੀ ਭੂਆ ਨੇ, ਪ੍ਰੀਤ ਦੀ ਨੇ, ਫਿਰ ਇਹਦੇ ਨਾਲ ਰਿਸ਼ਤਾ ਕਰਵਾ ਦਿੱਤਾ ਸੀ, ਕਿਉਂਕਿ ਉਹ ਇਹਨਾਂ ਦੇ ਪਿੰਡ ਦੀ ਸੀਗੀ, ਵਿੱਕੀ ਦੇ ਪਿੰਡ ਦੀ। ਤੇ ਉਹ ਪ੍ਰੀਤ ਕਹਿੰਦੀ ਕਿ ਮੈਨੂੰ ਸਾਰਾ ਪਤਾ ਲੱਗ ਗਿਆ ਆ ਕਿ ਤੁਹਾਡਾ ਰਿਸ਼ਤਾ ਕਿਉਂ ਟੁੱਟਿਆ, ਕਿਉਂਕਿ ਤੁਸੀਂ ਉਹਨਾਂ ਦੇ ਮੂਹਰੇ ਵੀ ਆਪਣਾ ਲਾਲਚੀਆਂ ਨੇ ਮੂੰਹ ਹੀ ਅੱਡਿਆ ਹੋਣਾ ਤੇ ਉਹਨਾਂ ਨੂੰ ਤੁਹਾਡੇ ਲਾਲਚ ਦਾ ਪਤਾ ਲੱਗ ਗਿਆ, ਇਸੇ ਲਈ ਉਹਨਾਂ ਨੇ ਜਵਾਬ ਦੇ ਦਿੱਤਾ ਤੁਹਾਨੂੰ।